ਬਹੁਤ ਖੁਸ਼ੀ ਹੋ ਰਹੀ ਹੈ ਜੀ, ਅਸੀਂ ਪਾਕਿਸਤਾਨ ਜਾ ਰਹੇ ਹਾਂ, ਉੱਥੇ ਦਰਸ਼ਨ ਕਰਾਂਗੇ। ਜੋ ਟੀਵੀ 'ਚ ਵੇਖੀਦਾ ਸੀ ਉਹ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ।
ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਆ ਤੇ ਉੱਨੀ ਤਰੀਕ ਨੂੰ ਵਾਪਸੀ।
ਮੇਰਾ ਨਾਮ ਰਜਵੰਤ ਕੌਰ ਹੈ, ਮੈਂ ਸਾਂਗਣਾ ਕਲੋਨੀ ਤੋਂ ਆਈ ਹਾਂ, ਝਬਾਲ ਰੋਡ ਤੋਂ।
ਇਹ ਕੇਟਲੇ ਕੇਟਲੇ ਚਾਹ ਪਾਉਂਦੀ ਨਹੀਂ, ਇਹ ਇਹ ਕੇਟਲੇ ਹੋਰ ਮੰਗਾਈ ਉਹਨਾਂ ਨੇ।
ਬਹੁਤ ਖੁਸ਼ੀ ਹੋ ਰਹੀ ਹੈ ਜੀ, ਅਸੀਂ ਪਾਕਿਸਤਾਨ ਜਾ ਰਹੇ ਹਾਂ, ਉੱਥੇ ਦਰਸ਼ਨ ਕਰਾਂਗੇ।
ਖੜੇ ਹੋ ਕੇ ਪਾ ਲਓ ਆਪ।
ਜੋ ਟੀਵੀ 'ਚ ਵੇਖੀਦਾ ਸੀ ਉਹ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ। ਖੁਸ਼ੀ, ਹਾਂਜੀ, ਪਹਿਲੀ ਵਾਰ ਜਾ ਖੁਸ਼ੀ ਬਹੁਤ ਹੋ ਰਹੀ ਹੈ। ਹਾਂਜੀ, ਇਕੱਲੇ ਜਾ ਰਹੀ ਹਾਂ ਮੈਂ ਆਪਣੇ ਪਰਿਵਾਰ ਵਿੱਚੋਂ। ਉਹਨਾਂ ਨੂੰ ਕਿਹਾ ਵੀ ਉਹ ਕਹਿੰਦੇ ਵੀ ਹੌਸਲਾ ਰੱਖੋ, ਮਹਾਰਾਜ ਪਰਮਾਤਮਾ ਗੁਰੂ ਨਾਨਕ ਦੇਵ ਜੀ ਤੁਹਾਡੇ ਤੇ ਕਿਰਪਾ ਕਰਨ, ਅਗਲੀ ਵਾਰ ਤੁਹਾਡਾ ਵੀਜ਼ਾ ਮਿਲ ਜੇ। ਹਾਂਜੀ, ਜਿਹੜੇ ਜਿਹੜੇ ਕਰਾਉਣਗੇ ਸੰਗਤ ਲੈ ਕੇ ਜਾਂਦੇ ਆ। ਹਾਂਜੀ,
ਕਿੰਨੇ ਦਿਨਾਂ ਦਾ ਸਫ਼ਰ ਰਹੇਗਾ?
ਇਹ ਦਸ ਤੋਂ ਇਹਦੇ ਤੇ ਲਿਖਿਆ ਵਾ, ਦਸ ਤੋਂ ਲੈ ਕੇ। ਹਾਂਜੀ।
ਕਦੋਂ ਰਵਾਨਾ ਹੋ ਰਹੇ ਹੋ?
ਉੱਥੋਂ ਉੱਨੀ ਤਰੀਕ ਨੂੰ ਵੀ ਰਵਾਨਾ ਹੋਣਗੇ। ਇਹ ਤੇ ਤੇਰਾਂ ਤਰੀਕ ਨੂੰ।
ਪਰਮਜੀਤ ਕੌਰ।
ਕਿੱਥੇ ਜੀ ਆ ਰਹੇ ਹੋ? ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋਈ ਆ, ਹੱਦ ਤੋਂ ਵੱਧ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਕੱਲੇ ਜਾ ਰਹੇ ਹੋ?
ਹਾਂਜੀ, ਇਕੱਲੇ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ?
ਹਾਂ, ਪਹਿਲੀ ਵਾਰ ਜਾ ਰਹੇ ਹਾਂ।
ਐਸਜੀਪੀਸੀ ਦਾ ਕੀ ਸ਼ੁਕਰਾਨਾ ਕਰਨਾ ਚਾਹੋਗੇ?
ਅਸੀਂ ਤਾਂ ਬਹੁਤ ਸ਼ੁਕਰਾਨਾ ਕਰਾਂਗੇ, ਚਲੋ ਉਹਨਾਂ ਸਾਨੂੰ ਦਰਸ਼ਨ ਕਰਨ ਦੇ, ਉਹਨਾਂ ਨੇ ਸਾਡੇ ਤੇ ਮਿਹਰ ਕੀਤੀ, ਜਿਨ੍ਹਾਂ ਦੇ ਅੱਜ ਸਾਨੂੰ ਦਰਸ਼ਨ ਕਰਵਾਉਣੇ ਆ, ਬਹੁਤ ਖੁਸ਼ੀ ਦੀ ਗੱਲ ਹੈ।
ਕਦੋਂ ਰਵਾਨਾ ਹੋ ਰਹੇ ਹੋ ਤੇ ਕਦੋਂ ਵਾਪਸੀ?
ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਆ ਤੇ ਉੱਨੀ ਤਰੀਕ ਨੂੰ ਵਾਪਸੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਗੁਰੂ ਧਾਮਾਂ ਜੋ ਸਾਰੇ ਗੁਰਦੁਆਰੇ ਦਰਸ਼ਨ ਕਰਾਂਗੇ ਉੱਥੇ, ਪਾਕਿਸਤਾਨ ਦੇ ਹਸਨ ਅਬਦਾਲ, ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਸਾਹਿਬ, ਸਾਰੇ ਦਰਸ਼ਨ ਕਰਨ ਜਿੰਨੇ ਹੋਣਗੇ, ਜਿੰਨੇ ਕਰਾਉਣਗੇ, ਸਾਰੇ ਕਰਾਂਗੇ ਸੰਗਤ ਦੇ ਨਾਲ।
ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ?
ਕੋਈ ਗੱਲ ਨਹੀਂ, ਨਹੀਂ ਮਿਲਿਆ ਹੌਸਲਾ ਆਉਂਦੀ ਵੀ ਮਿਲ ਜਾਏਗਾ। ਹੁਣ ਫਿਰ ਗੁਰੂ ਨਾਨਕ ਦੇਵ ਗੁਰਪੁਰਬ ਆ ਜਾਣਾ, ਫਿਰ ਉਹਨਾਂ ਜਥੇ ਨੇ ਜਾਣਾ, ਫਿਰ ਚੱਲ ਜਾਣਗੇ। ਐਸੀ ਕੋਈ ਗੱਲ ਨਹੀਂ, ਇੱਥੇ ਹੌਸਲਾ ਹੀ ਰੱਖਣ ਵਾਲੀ ਗੱਲ ਹੈ, ਕੋਈ ਨਹੀਂ ਡੋਲਣ ਵਾਲੀ ਕੋਈ ਬਾਤ ਨਹੀਂ ਹੈਗੀ ਇਹਦੇ 'ਚ। ਹਾਂਜੀ ਬਸ। ਹਾਂ, ਬਸ ਸਕੂਨ ਹੈ ਜੀ, ਵਧੀਆ ਬਸ ਸਕੂਨ। ਪਹਿਲੀ ਵਾਰ ਦਰਸ਼ਨ ਕਰਨੇ ਆ, ਇੰਨੀ ਉਮਰ ਦੇ ਵਿੱਚ ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਮਹਾਰਾਜ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ। ਚਲ ਸੁਣੀਦਾ ਹੀ ਜਾ ਕੇ, ਹੁਣ ਅੱਖਾਂ ਨਾਲ ਵੇਖਾਂਗੇ ਜਾ ਕੇ, ਟੀ ਵੀ 'ਚ ਦੇਖੀਦਾ।
ਅਸੀਂ ਆਏ ਜੀ ਮਾਨਸਾ ਜ਼ਿਲ੍ਹਾ, ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋ ਰਹੇ ਹੋ ਪਾਕਿਸਤਾਨ ਦੇ?
ਤੇਰਾਂ ਤਰੀਕ ਨੂੰ ਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹੋ?
ਜਿੰਨੇ ਇੱਥੇ ਨਾਨਕ ਦੇ ਧਾਮ ਨੇ ਪਾਕਿਸਤਾਨ 'ਚ, ਸਾਰੇ ਦੇਖਾਂਗੇ ਜੀ।
ਇਕੱਲੇ ਜਾ ਰਹੇ ਹੋ?
ਇਕੱਲੇ ਜਾ ਰਹੇ ਜੀ ਪਰਿਵਾਰ 'ਚੋਂ।
ਪਹਿਲਾਂ ਵੀ ਗਏ ਹੋ ਕਿ?
ਨਾ, ਪਹਿਲੀ ਵਾਰ ਜੀ, ਪਹਿਲੀ ਵਾਰ।
ਕਿੰਨੀ ਕੁ ਮਨ ਨੂੰ ਸਕੂਨ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਪਹਿਲਾਂ ਇੰਡੀਆ 'ਚ ਮੈਂ ਸਾਰੇ ਘੁੰਮਿਆ, ਬਹੁਤ ਸਾਰੇ ਗੁਰੂ ਘਰ ਦੇਖੇ ਨੇ ਚਾਰ ਚਾਰ ਪੰਜ ਪੰਜ ਵਾਰੀ। ਹਜ਼ੂਰ ਸਾਹਿਬ ਜਾਇਆ ਚਾਰ ਪੰਜ ਵਾਰੀ, ਇੱਥੇ ਵੀ ਬਹੁਤ ਵਾਰੀ ਆ ਗਿਆ ਮੈਂ।
ਕਈ ਲੋਕ ਐਸੇ ਵੀ ਜਿਨ੍ਹਾਂ ਨੇ ਅਪਲਾਈ ਕੀਤਾ ਹੈ ਮਗਰ ਉਹਨਾਂ ਦਾ ਵੀਜ਼ਾ ਨਹੀਂ ਆਇਆ ਜੀ।
ਉਹਨਾਂ ਦੇ ਬਾਰੇ ਸਾਨੂੰ ਸਾਨੂੰ ਥੋੜ੍ਹੀ ਜਿਹੀ ਮਹਿਸੂਸੀ ਹੈ ਜੀ ਵੀ ਨਹੀਂ ਆਇਆ, ਸਾਡੇ ਨਾਲ ਜਾਂਦੀਆਂ ਮਾਈਆਂ ਵਿਚਾਰੀਆਂ ਰਹਿ ਗਈਆਂ, ਵਿਚਾਰੀਆਂ ਬੈਠੀਆਂ ਘਰੇ ਝੱਕਦੀਆਂ ਨੇ ਵੀ ਤਾਂ ਵਾਗੇ ਅਸੀਂ ਰਹਿ ਗਏ। ਇੱਕ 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 ਦਾ ਉਰੀ ਪਤਾ ਲੱਗਾ ਸਾਨੂੰ ਆ ਕੇ, ਉਹ ਪਹਿਲਾਂ ਜਾਏ ਕਿਰਾਂ, ਉਹ ਕਹਿੰਦੀ ਵੀ ਮੈਂ ਤਾਂ ਚੱਲ ਜਾਏ ਤੁਸੀਂ ਜਾਇਓ, ਕਹਿੰਦੀ ਮੈਂ ਹੋਰ ਚੱਲਾਂਗੇ, ਫੇਰ ਬਾਅਦ ਚੱਲਾਂਗੇ ਆਪਾਂ।
ਹੈਂ ਜੀ?
ਐਸਜੀਪੀਸੀ ਦਾ ਧੰਨਵਾਦ ਕਰਨਾ।
ਹਾਂ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ। ਬਹੁਤ ਬਹੁਤ ਖੁਸ਼ੀ ਹੈ ਜੀ।
ਅਮਰਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮਾਨਸਾ ਜ਼ਿਲ੍ਹਾ ਤੋਂ ਜੀ, ਤਾਲ ਆਏ ਤੋਂ ਜੀ।
ਵੀਜ਼ਾ ਮਿਲਿਆ ਪਾਕਿਸਤਾਨ ਦਾ, ਦਰਸ਼ਨਾਂ ਲਈ ਜਾ ਰਹੇ ਹੋ, ਕਿੰਨੀ ਕੁ ਮਨ 'ਚ ਖੁਸ਼ੀ ਹੋ ਰਹੀ?
ਬਹੁਤ ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋਊਗੇ ਪਾਕਿਸਤਾਨ?
ਪਰਸੋਂ ਨੂੰ ਜੀ।
ਕਿੰਨੇ ਦਿਨ ਦਾ ਇਹ ਸਫ਼ਰ ਰਹੇਗਾ?
ਦਸ ਦਿਨਾਂ ਦਾ ਰਹਿਣਾ ਜੀ।
ਦਸ ਦਿਨ। ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ?
ਨਨਕਾਣਾ ਸਾਹਿਬ ਜੀ, ਕਰਤਾਰਪੁਰਾ, ਪੰਜਾ ਸਾਹਿਬ, ਦੋ ਗੁਰਦੁਆਰਾ ਇਹੋ ਜਿਹੇ ਹੋਰ ਨੇ ਜੀ।
ਪਹਿਲੀ ਵਾਰੀ ਜਾ ਰਹੇ ਕਿ ਪਹਿਲੇ ਪਰਿਵਾਰ 'ਚ ਇਕੱਲੇ ਜਾ ਰਹੇ ਹੋ?
ਪਹਿਲੀ ਵਾਰ, ਪਹਿਲੀ ਵਾਰ ਜਾ ਰਹੇ ਹਾਂ। ਇਕੱਲੀ ਜਾ ਰਹੇ ਹਾਂ।
ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲੇ, ਕੀ ਕਹਿਣਾ ਚਾਹੋਗੇ?
ਬਹੁਤ ਅਫਸੋਸੀ ਹੈਗੀ ਹੈ ਜੀ, ਸਾਡੇ ਨਾ ਜਾਂਦੇ ਜੀ, ਨਾ ਕਰਾਇਆ ਸੀ ਜੀ।
ਤੁਸੀਂ ਇਕੱਲੇ ਜਾ ਰਹੇ ਹੋ?
ਹਾਂ, ਇਕੱਲੇ ਜਾ ਰਹੇ ਹਾਂ।
ਸਕੂਨ ਮਿਲ ਰਿਹਾ ਪੂਰਾ?
ਹਾਂਜੀ, ਬਹੁਤ ਜੀ।
ਇੱਥੇ ਖੜੇ ਹੋ ਕੇ ਪਾ ਲਓ ਆਪ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਪਾਕਿਸਤਾਨ ਜਾ ਰਹੇ ਹਾਂ, ਉੱਥੇ ਦਰਸ਼ਨ ਕਰਾਂਗੇ। ਜੋ ਟੀ ਵੀ 'ਚ ਵੇਖੀਦਾ ਸੀ, ਉਹ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ।
ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਆ ਤੇ ਉੱਨੀ ਤਰੀਕ ਨੂੰ ਵਾਪਸੀ।
ਮੇਰਾ ਨਾਮ ਰਜਵੰਤ ਕੌਰ ਹੈ।
ਇੱਥੇ ਫੜੀ ਚਲੋ ਆ ਕੇ, ਉਰੇ ਫੜ ਲਓ ਆ ਕੇ ਜਾ।
ਮੈਂ ਸਾਂਗਣਾ ਕਲੋਨੀ ਤੋਂ ਆਈ ਹਾਂ, ਝਬਾਲ ਰੋਡ ਤੋਂ।
ਕਿੰਨੀ ਕੀ ਖੁਸ਼ੀ ਹੋ ਰਹੀ ਹੈ ਦਰਸ਼ਨਾਂ ਲਈ ਜਾ ਰਹੇ ਹੋ ਪਾਕਿਸਤਾਨ, ਕਿੰਨਾ ਕੁ ਮਨ
ਇੱਕ ਇਡਲੀ ਕੇਟਲੀ ਚਾਹ ਪਾਉਂਦੀ ਨਹੀਂ ਇਹ, ਇੱਕ ਇਡਲੀ ਹੋਰ ਮੰਗਾਈ ਇਹਨਾਂ ਨੇ। ਇੱਥੇ ਖੜੇ ਹੋ ਕੇ ਪਾ ਲਓ ਆਪ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਪਾਕਿਸਤਾਨ ਜਾ ਰਹੇ ਹਾਂ, ਉੱਥੇ ਦਰਸ਼ਨ ਕਰਾਂਗੇ। ਜੋ ਟੀ ਵੀ 'ਚ ਵੇਖੀਦਾ ਸੀ, ਉਹ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ।
ਪਹਿਲੀ ਵਾਰੀ ਜਾ
ਖੁਸ਼ੀ, ਹਾਂਜੀ, ਪਹਿਲੀ ਵਾਰ ਜਾ ਖੁਸ਼ੀ ਬਹੁਤ ਹੋ ਰਹੀ ਹੈ।
ਇਕੱਲੇ ਜਾ ਰਹੇ ਹੋ?
ਹਾਂਜੀ, ਇਕੱਲੇ ਜਾ ਰਹੀ ਹਾਂ ਮੈਂ ਆਪਣੇ ਪਰਿਵਾਰ ਵਿੱਚੋਂ।
ਇਕੱਲੇ ਜਾ ਰਹੇ ਹੋ? ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਿਹਾ ਵੀ ਉਹ ਕਹਿੰਦੇ ਵੀ ਹੌਸਲਾ ਰੱਖੋ, ਮਹਾਰਾਜ ਪਰਮਾਤਮਾ ਗੁਰੂ ਨਾਨਕ ਦੇਵ ਜੀ ਤੁਹਾਡੇ ਤੇ ਕਿਰਪਾ ਕਰਨ, ਅਗਲੀ ਵਾਰ ਤੁਹਾਡਾ ਵੀਜ਼ਾ ਮਿਲ ਜੇ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾ ਰਹੇ?
ਹਾਂਜੀ,
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹੋ?
ਜਿਹੜੇ ਜਿਹੜੇ ਕਰਾਉਣਗੇ ਸੰਗਤ ਲੈ ਕੇ ਜਾਂਦੇ ਆ ਉੱਥੇ।
ਕਿੰਨੇ ਦਿਨ ਦਾ ਇਹ ਸਫ਼ਰ ਰਹੇਗਾ?
ਹਾਂਜੀ,
ਕਿੰਨੇ ਦਿਨਾਂ ਦਾ ਸਫ਼ਰ ਰਹੇਗਾ ਇਹ?
ਇਹ ਦਸ ਤੋਂ ਇਹਦੇ ਤੇ ਲਿਖਿਆ ਵਾ, ਦਸ ਤੋਂ ਲੈ ਕੇ।
ਦਸ ਦਿਨ ਦਾ ਸਫ਼ਰ ਰਹੇਗਾ।
ਹਾਂਜੀ,
ਤੇ ਕਦੋਂ ਰਵਾਨਾ ਹੋ ਰਹੇ ਹੋ?
ਉੱਥੋਂ ਉੱਨੀ ਤਰੀਕ ਨੂੰ ਵੀ ਰਵਾਨਾ ਹੋਣਗੇ।
ਕਿੱਥੋਂ ਕਦੋਂ ਜਾਓਗੇ?
ਇਹ ਤਾਂ ਤੇਰਾਂ ਤਰੀਕ ਨੂੰ।
ਪਰਮਜੀਤ ਕੌਰ।
ਕਿੱਥੇ ਜੀ ਆ ਰਹੇ ਹੋ? ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋਈ ਆ, ਹੱਦ ਤੋਂ ਵੱਧ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਕੱਲੇ ਜਾ ਰਹੇ ਹੋ?
ਹਾਂਜੀ, ਇਕੱਲੇ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ?
ਹਾਂ, ਪਹਿਲੀ ਵਾਰ ਜਾ ਰਹੇ ਹਾਂ।
ਐਸਜੀਪੀਸੀ ਦਾ ਕੀ ਸ਼ੁਕਰਾਨਾ ਕਰਨਾ ਚਾਹੋਗੇ?
ਅਸੀਂ ਵੀ ਤਾਂ ਬਹੁਤ ਸ਼ੁਕਰਾਨਾ ਕਰਾਂਗੇ, ਚਲੋ ਉਹਨਾਂ ਸਾਨੂੰ ਦਰਸ਼ਨ ਕਰਨ ਦੇ, ਉਹਨਾਂ ਨੇ ਸਾਡੇ ਤੇ ਮਿਹਰ ਕੀਤੀ, ਜਿਨ੍ਹਾਂ ਦੇ ਅੱਜ ਅਸੀਂ ਦਰਸ਼ਨ ਕਰਵਾਉਣੇ ਆ, ਬਹੁਤ ਖੁਸ਼ੀ ਦੀ ਗੱਲ ਹੈ। ਬਹੁਤ ਬਹੁਤ।
ਕਦੋਂ ਰਵਾਨਾ ਹੋ ਰਹੇ ਹੋ ਤੇ ਕਦੋਂ ਵਾਪਸੀ?
ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਆ ਤੇ ਉੱਨੀ ਤਰੀਕ ਨੂੰ ਵਾਪਸੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਗੁਰੂ ਧਾਮ ਜੋ ਸਾਰੇ ਗੁਰਦੁਆਰੇ ਦਰਸ਼ਨ ਕਰਾਂਗੇ ਉੱਥੇ, ਪਾਕਿਸਤਾਨ ਦੇ ਹਸਨ ਅਬਦਾਲ, ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਸਾਹਿਬ, ਸਾਰੇ ਦਰਸ਼ਨ ਕਰਨ ਜਿੰਨੇ ਹੋਣਗੇ, ਜਿੰਨੇ ਕਰਾਉਣਗੇ, ਸਾਰੇ ਕਰਾਂਗੇ ਸੰਗਤ ਦੇ ਨਾਲ।
ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ?
ਕੋਈ ਗੱਲ ਨਹੀਂ, ਨਹੀਂ ਮਿਲਿਆ, ਹੌਸਲਾ ਆਉਂਦੀ ਵੀ ਮਿਲ ਜਾਏਗਾ। ਹੁਣ ਫਿਰ ਗੁਰੂ ਨਾਨਕ ਦੇ ਗੁਰਪੁਰਬ ਆ ਜਾਣਾ, ਫਿਰ ਉਹਨਾਂ ਜਥੇ ਨੇ ਜਾਣਾ, ਫਿਰ ਚੱਲ ਜਾਣਗੇ, ਐਸੀ ਕੋਈ ਗੱਲ ਨਹੀਂ ਇੱਥੇ ਹੌਸਲਾ ਹੀ ਰੱਖਣ ਵਾਲੀ ਗੱਲ ਹੈ, ਕੋਈ ਨਹੀਂ ਡੋਲਣ ਵਾਲੀ ਕੋਈ ਬਾਤ ਨਹੀਂ ਹੈਗੀ ਇਹਦੇ 'ਚ। ਹਾਂਜੀ ਬਸ।
ਸਕੂਨ ਹੈ ਮਨ ਨੂੰ?
ਹਾਂ, ਬਸ ਸਕੂਨ ਹੈ ਜੀ, ਵਧੀਆ ਬਸ ਸਕੂਨ ਹੈ। ਪਹਿਲੀ ਵਾਰ ਦਰਸ਼ਨ ਕਰਨੇ ਆ, ਇੰਨੀ ਉਮਰ ਦੇ ਵਿੱਚ ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਮਹਾਰਾਜ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ। ਚਲ ਸੁਣੀਦਾ ਹੀ ਜਾ ਕੇ, ਹੁਣ ਅੱਖਾਂ ਨਾਲ ਵੇਖਾਂਗੇ ਜਾ ਕੇ, ਟੀ ਵੀ 'ਚ ਦੇਖੀਦਾ।
ਅਸੀਂ ਆਏ ਜੀ ਮਾਨਸਾ ਜ਼ਿਲ੍ਹਾ, ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋ ਰਹੇ ਹੋ ਪਾਕਿਸਤਾਨ ਲਈ?
ਤੇਰਾਂ ਤਰੀਕ ਨੂੰ ਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਹੋ?
ਜਿੰਨੇ ਇੱਥੇ ਨਾਨਕ ਦੇ ਧਾਮ ਨੇ ਪਾਕਿਸਤਾਨ 'ਚ, ਸਾਰੇ ਦੇਖਾਂਗੇ ਜੀ।
ਇਕੱਲੇ ਜਾ ਰਹੇ ਹੋ?
ਇਕੱਲੇ ਜਾ ਰਹੇ ਜੀ ਪਰਿਵਾਰ ਚੋਂ।
ਪਹਿਲਾਂ ਵੀ ਗਏ ਹੋ ਕਿ ਪਹਿਲੀ ਵਾਰ?
ਨਾ, ਪਹਿਲੀ ਵਾਰ ਜੀ, ਪਹਿਲੀ ਵਾਰ।
ਕਿੰਨੀ ਕੁ ਮਨ ਨੂੰ ਸਕੂਨ ਮਿਲ ਰਿਹਾ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਪਹਿਲਾਂ ਇੰਡੀਆ ਦੇ ਮੈਂ ਸਾਰੇ ਘੁੰਮਿਆ, ਬਹੁਤ ਸਾਰੇ ਗੁਰੂ ਘਰ ਦੇਖੇ ਨੇ ਚਾਰ ਚਾਰ ਪੰਜ ਪੰਜ ਵਾਰੀ, ਹਜ਼ੂਰ ਸਾਹਿਬ ਜਾਇਆ ਚਾਰ ਪੰਜ ਵਾਰੀ, ਇੱਥੇ ਵੀ ਬਹੁਤ ਵਾਰੀ ਆ ਗਿਆ ਮੈਂ।
ਕਈ ਲੋਕ ਐਸੇ ਵੀ ਜਿਨ੍ਹਾਂ ਨੇ ਟਰਾਈ ਕੀਤਾ ਹੈ ਮਗਰ ਉਹਨਾਂ ਦਾ ਵੀਜ਼ਾ ਨਹੀਂ ਆਇਆ ਜੀ।
ਉਹਨਾਂ ਦੇ ਬਾਰੇ ਸਾਨੂੰ ਸਾਨੂੰ ਥੋੜ੍ਹੀ ਜਿਹੀ ਮਹਿਸੂਸੀ ਹੈ ਜੀ ਵੀ ਨਹੀਂ ਆਇਆ, ਸਾਡੇ ਨਾਲ ਜਾਂਦੀਆਂ ਮਾਈਆਂ ਵਿਚਾਰੀਆਂ ਰਹਿ ਗਈਆਂ, ਵਿਚਾਰੀਆਂ ਬੈਠੀਆਂ ਘਰੇ ਝੱਕਦੀਆਂ ਨੇ ਵੀ ਤਾਂ ਵਗ ਗਏ, ਅਸੀਂ ਰਹਿ ਗਏ। ਇੱਕ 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 ਦਾ ਉਰੀ ਪਤਾ ਲੱਗਾ ਸਾਨੂੰ ਆ ਕੇ, ਉਹ ਪਹਿਲਾਂ ਜਾਏ ਕਿਰਾਂ, ਉਹ ਕਹਿੰਦੀ ਵੀ ਮੈਂ ਤਾਂ ਚੱਲ ਜਾਏ, ਤੁਸੀਂ ਜਾਇਓ, ਕਹਿੰਦੀ ਮੈਂ ਹੋਰ ਚੱਲਾਂਗੇ, ਫੇਰ ਬਾਅਦ ਚੱਲਾਂਗੇ ਆਪਾਂ।
ਐਸਜੀਪੀਸੀ ਦਾ ਧੰਨਵਾਦ ਕਰਨਾ ਚਾਹੋਗੇ?
ਹੈਂ ਜੀ?
ਐਸਜੀਪੀਸੀ ਦਾ ਧੰਨਵਾਦ ਕਰਨਾ
ਹਾਂ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਖੁਸ਼ੀ ਹੈ ਜੀ।
ਅਮਰਜੀਤ ਕੌਰ ਜੀ।
ਅਹ ਕਿਹੜੀ ਜਗ੍ਹਾ ਤੋਂ ਆਏ ਹੋ?
ਮਾਨਸਾ ਜ਼ਿਲ੍ਹਾ ਤੋਂ ਜੀ, ਤਾਲ ਆਏ ਤੋਂ ਜੀ।
ਵੀਜ਼ਾ ਮਿਲਿਆ ਪਾਕਿਸਤਾਨ ਦਾ, ਦਰਸ਼ਨਾਂ ਲਈ ਜਾ ਰਹੇ ਹੋ, ਕਿੰਨੀ ਕੁ ਮਨ 'ਚ ਖੁਸ਼ੀ ਹੋ ਰਹੀ?
ਬਹੁਤ ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋਊਗੇ ਪਾਕਿਸਤਾਨ?
ਪਰਸੋਂ ਨੂੰ ਜੀ।
ਕਿੰਨੇ ਦਿਨ ਦਾ ਇਹ ਸਫ਼ਰ ਰਹੇਗਾ?
ਦਸ ਦਿਨਾਂ ਦਾ ਕਹਿੰਦੇ ਜੀ।
ਦਸ ਦਿਨ। ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ?
ਨਨਕਾਣਾ ਸਾਹਿਬ ਜੀ, ਕਰਤਾਰਪੁਰਾ, ਪੰਜਾ ਸਾਹਿਬ, ਦੋ ਗੁਰਦੁਆਰਾ ਇਹੋ ਜਿਹੇ ਹੋਰ ਨੇ ਜੀ।
ਪਹਿਲੀ ਵਾਰੀ ਜਾ ਰਹੇ ਕਿ ਪਹਿਲੇ ਪਰਿਵਾਰ 'ਚ ਇਕੱਲੇ ਜਾ ਰਹੇ ਹੋ?
ਪਹਿਲੀ ਵਾਰ, ਪਹਿਲੀ ਵਾਰ ਜਾ ਰਹੇ ਹਾਂ। ਇਕੱਲੀ ਜਾ ਰਹੇ ਹਾਂ।
ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲੇ, ਕੀ ਕਹਿਣਾ ਚਾਹੋਗੇ?
ਬਹੁਤ ਅਫਸੋਸੀ ਆਈ ਹੈ ਜੀ, ਸਾਡੇ ਨਾਲ ਜਾਂਦੇ ਜੀ, ਨਾ ਕਰਾਇਆ ਸੀ ਜੀ।
ਤੁਸੀਂ ਇਕੱਲੇ ਜਾ ਰਹੇ ਹੋ?
ਹਾਂ, ਇਕੱਲੇ ਜਾ ਰਹੇ ਹਾਂ।
ਸਕੂਨ ਮਿਲ ਰਿਹਾ ਪੂਰਾ ਗੁਰਧਾਮਾਂ?
ਹਾਂਜੀ, ਬਹੁਤ ਜੀ।